ਦੱਸਦੀ ਕਿ ਪੰਜਾਬ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਜਿਹੜੇ ਨੇ ਅੱਜ ਮੰਤਰੀ ਸਾਰੇ ਜਾਣਗੇ। ਅੱਜ ਫਿਰੋਜ਼ਪੁਰ ਤੇ ਤਰਨਤਾਰਨ ਜਾਣਗੇ ਮੰਤਰੀ ਬਰਿੰਦਰ ਗੋਇਲ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜਿਹੜਾ ਜਾਇਜ਼ਾ ਜਿਹੜਾ ਉਹਨਾਂ ਦੇ ਵੱਲੋਂ ਲਿਆ ਜਾਵੇਗਾ। ਸੁਲਤਾਨਪੁਰ ਲੋਧੀ ਜਾਣਗੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ। ਉੱਥੇ ਹੀ ਖੋਲ੍ਹੇ ਜਾ ਰਹੇ ਨੇ ਫਲੱਡ ਗੇਟ ਤੇ ਪਿੰਡਾਂ ਦੇ ਵਿੱਚ ਹੜ੍ਹ ਦਾ ਖਤਰਾ ਜਿਹੜਾ ਬਣਿਆ ਹੋਇਆ, ਜਿਸ ਨੂੰ ਲੈ ਕੇ ਪੰਜਾਬ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅੱਜ ਮੰਤਰੀਆਂ ਦੇ ਵੱਲੋਂ ਦੌਰਾ ਕੀਤਾ ਜਾਵੇਗਾ। ਅੱਜ ਫਿਰੋਜ਼ਪੁਰ ਤੇ ਤਰਨਤਾਰਨ ਮੰਤਰੀ ਬਰਿੰਦਰ ਗੋਇਲ ਜਾਣਗੇ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜਾਇਜ਼ਾ ਜਿਹੜਾ ਉਹਨਾਂ ਦੇ ਵੱਲੋਂ ਲਿਆ ਜਾਵੇਗਾ, ਜਿਸ ਨੂੰ ਵੇਖਦੇ ਹੋਏ ਸੁਲਤਾਨਪੁਰ ਲੋਧੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜਾਣਗੇ ਤੇ ਪੱਟੀ ਲਾਲਜੀਤ ਸਿੰਘ ਭੁੱਲਰ ਜਿਹੜੇ ਉਹ ਜਾਣਗੇ। ਉੱਥੇ ਹੀ ਮੌਕੇ ਤੇ ਜਾ ਕੇ ਉਹ ਜਾਇਜ਼ਾ ਲੈਣਗੇ, ਲੋਕਾਂ ਦੇ ਨਾਲ ਗੱਲਬਾਤ ਕਰਨਗੇ, ਕਿਸ ਤਰੀਕੇ ਦੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ। ਤੇ ਇਸ ਨੂੰ ਵੇਖਦੇ ਹੋਏ ਹੜ੍ਹ ਦੇ ਖਤਰੇ ਜਿਹੜੇ ਨੇ ਪੂਰੇ ਪੰਜਾਬ ਦੇ ਵਿੱਚ ਬਣੇ ਹੋਏ ਨੇ। ਮੌਨਸੂਨ ਦੀ ਮਾਰ ਦੇ ਨਾਲ ਅਸਰ ਜਿਹੜਾ ਹੈ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ, ਚਾਹੇ ਉਹ ਬਿਆਸ ਦਰਿਆ ਹੋਵੇ, ਭਾਖੜਾ ਡੈਮ ਹੋਵੇ, ਪੌਂਗ ਡੈਮ ਹੋਵੇ ਜਾਂ ਫਿਰ ਸਤਲੁਜ ਦਰਿਆ ਹੋਵੇ। ਇਸ ਨੂੰ ਵੇਖਦੇ ਹੋਏ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਿਹੜਾ ਅੱਜ ਦੌਰਾ ਕੀਤਾ ਜਾਵੇਗਾ ਸਾਰੇ ਮੰਤਰੀਆਂ ਦੇ ਵੱਲੋਂ। ਫਿਰੋਜ਼ਪੁਰ ਦੇ ਵਿੱਚ ਤੇ ਤਰਨਤਾਰਨ ਜਿਹੜੇ ਨੇ ਉਹ ਅੱਜ ਮੰਤਰੀ ਬਰਿੰਦਰ ਗੋਇਲ ਜਾਣਗੇ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਉਹਨਾਂ ਦੇ ਵੱਲੋਂ ਜਾਇਜ਼ਾ ਜਿਹੜਾ ਲਿਆ ਜਾਵੇਗਾ ਤੇ ਉੱਥੇ ਹੀ ਸੁਲਤਾਨਪੁਰ ਲੋਧੀ ਦੇ ਵਿੱਚ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜਿਹੜੇ ਨੇ ਜਾਣਗੇ, ਜਿਸ ਨੂੰ ਵੇਖਦੇ ਹੋਏ ਪੂਰੇ ਪੰਜਾਬ ਦੇ ਹਰ ਇਲਾਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਵੱਲੋਂ ਜਿਹੜਾ ਹੈ ਜਾ ਜਾ ਕੇ ਉਹਨਾਂ ਦੇ ਵੱਲੋਂ ਜਾਇਜ਼ਾ ਲਿਆ ਜਾਵੇਗਾ। ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਵੇਗੀ। ਖਾਸ ਕਰ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ ਤੇ ਉੱਥੇ ਹੀ ਡੈਮਾਂ ਦੇ ਆਸ-ਪਾਸ, ਦਰਿਆਵਾਂ ਦੇ ਆਸ-ਪਾਸ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਉਹਨਾਂ ਦੇ ਵੱਲੋਂ ਦੌਰਾ ਕੀਤਾ ਜਾਵੇਗਾ। ਵੱਡੀ ਖਬਰ, ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਫਿਰੋਜ਼ਪੁਰ ਤੇ ਤਰਨਤਾਰਨ ਅੱਜ ਬਰਿੰਦਰ ਗੋਇਲ ਜਾਣਗੇ ਮੰਤਰੀ। ਉੱਥੇ ਹੀ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਅੱਜ ਉਹਨਾਂ ਦੇ ਵੱਲੋਂ ਜਿਹੜਾ ਜਾਇਜ਼ਾ ਲਿਆ ਜਾਵੇਗਾ, ਜਿਸ ਨੂੰ ਵੇਖਦੇ ਹੋਏ ਸੁਲਤਾਨਪੁਰ ਲੋਧੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜਿਹੜੇ ਉਹ ਜਾਣਗੇ ਤੇ ਉੱਥੇ ਹੀ ਫਲੱਡ ਗੇਟ ਖੋਲ੍ਹੇ ਜਾ ਰਹੇ ਨੇ, ਜਿਸ ਕਰਕੇ ਪਿੰਡਾਂ 'ਚ ਪਾਣੀ ਦੀ ਮਾਰ ਜਿਹੜੀ ਉਹ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਉਹ ਦੇਖਣ ਨੂੰ ਮਿਲ ਰਹੀਆਂ ਨੇ। ਇਸ ਦੇ ਨਾਲ ਹੀ ਪੰਜਾਬ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਹੈ ਮੌਨਸੂਨ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਨੂੰ ਵੇਖਦੇ ਹੋਏ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਹੈ ਹਰ ਤਰੀਕੇ ਦੇ ਪ੍ਰਬੰਧ ਜਿਹੜੇ ਨੇ ਕਰ ਲਿੱਤੇ ਗਏ ਨੇ ਤੇ ਉੱਥੇ ਹੀ ਵੱਖ-ਵੱਖ ਮੰਤਰੀਆਂ ਦੀ ਡਿਊਟੀ ਲਗਾਈ ਗਈ ਹੈ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਜਾਇਜ਼ਾ ਜਿਹੜਾ ਲਿਆ ਜਾਵੇ ਜਾ ਕੇ, ਜਿਸ ਨੂੰ ਵੇਖਦੇ ਹੋਏ ਪੰਜਾਬ 'ਚ ਜਿਹੜਾ ਹਰ ਮੰਤਰੀ ਜਿਹੜਾ ਹੈ ਆਸ-ਪਾਸ ਤੇ। ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਿਮਰਨ ਸਿੱਧੂ ਜੁੜ ਚੁੱਕੇ ਨੇ। ਕਿ ਕੁਝ ਜਾਣਕਾਰੀ ਹੈ, ਅੱਜ ਜੋ ਹੈ ਬਰਿੰਦਰ ਗੋਇਲ ਜਾਣਗੇ, ਇਸ ਦੇ ਨਾਲ ਹੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਵੀ ਜਿਹੜਾ ਜਾਇਜ਼ਾ ਲਿੱਤਾ ਜਾਵੇਗਾ, ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਜਾਵੇਗਾ।
ਹਾਂਜੀ ਮਨਪ੍ਰੀਤ ਜੀ, ਜੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜਾ ਕਿ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਜਿਹੜਾ ਵਧਦਾ ਜਾ ਰਿਹਾ, ਜਿਸ ਦੇ ਨਾਲ ਨਾਲ ਕਈ ਪਿੰਡ ਜਿਹੜੇ ਨੇ ਸਤਲੁਜ ਦੀ ਚਪੇਟ ਦੇ ਵਿੱਚ ਆਏ ਨੇ। ਕਾਫੀ ਜਿਹੜੇ ਜ਼ਮੀਨਾਂ ਦੀ ਗੱਲ ਕਰੀਏ ਤਾਂ ਫਸਲਾਂ ਵੀ ਕਾਫੀ ਜਿਹੜੀਆਂ ਬਰਬਾਦ ਹੋਈਆਂ ਨੇ। ਉਸ ਤੋਂ ਬਾਅਦ ਵਿੱਚ ਲਗਾਤਾਰ ਜਿਹੜੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਪਹੁੰਚ ਰਿਹਾ ਸੀ, ਪਰ ਅੱਜ ਜਿਹੜੇ ਨੇ ਕਹਿੰਦੇ ਮੰਤਰੀ ਜਿਹੜੇ ਨੇ ਬਰਿੰਦਰ ਕੁਮਾਰ ਗੋਇਲ ਜਿਹੜੇ ਨੇ ਜੀ ਉਹ ਪਹੁੰਚ ਰਹੇ ਹੈਗੇ ਨੇ। ਉਹਨਾਂ ਦੇ ਵੱਲੋਂ ਵੀ ਜਿਹੜਾ ਹੜ੍ਹ ਪੀੜਤ ਏਰੀਆ ਜਿਹੜਾ ਉਹਨਾਂ ਦਾ ਜਾਇਜ਼ਾ ਜਿਹੜਾ ਲੈਣ ਵਾਸਤੇ ਜਿਹੜੇ ਨੇ 11 ਵਜੇ ਅੱਜ ਇੱਥੇ ਫਿਰੋਜ਼ਪੁਰ ਪਹੁੰਚ ਰਹੇ ਜੀ।
ਤੇ ਕੀ ਕੁਝ ਹਾਲਾਤ ਨੇ ਸਿਮਰਨ ਸਿੱਧੂ, ਕਿਉਂਕਿ ਹੜ੍ਹ ਪ੍ਰਭਾਵਿਤ ਲੋਕ ਜਿਹੜੇ ਨੇ ਉਹ ਤਸਵੀਰਾਂ ਕਾਫੀ ਜ਼ਿਆਦਾ ਉਹਨਾਂ ਦੀਆਂ ਸਾਂਝੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਹੜ੍ਹ ਦਾ ਖਤਰਾ ਜਿਹੜਾ ਹਰ ਪਾਸੇ ਦੇਖਣ ਨੂੰ ਮਿਲ ਰਿਹਾ।
ਹਾਂਜੀ, ਦੱਸ ਦਈਏ ਕਿ ਪਾਣੀ ਦਾ ਪੱਧਰ ਜਿਹੜਾ ਕਿ ਲਗਾਤਾਰ ਜਿਹੜਾ ਪਹਾੜੀ ਏਰੀਏ ਦੇ ਵਿੱਚ ਹੋ ਰਹੀ ਬਰਸਾਤ ਤੇ ਦੇ ਨਾਲ ਨਾਲ ਜਿਹੜਾ ਹੈ ਕਿ ਉਹ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਦਰਿਆਵਾਂ ਦੇ ਵਿੱਚ ਵੱਧਦਾ ਜਾ ਰਿਹਾ। ਬਿਆਸ ਦਰਿਆ ਦੀ ਗੱਲ ਕਰੀਏ ਤਾਂ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਸੀ, ਪਰ ਉਸ ਦੇ ਨਾਲ ਨਾਲ ਹੁਣ ਅਸੀਂ ਗੱਲ ਕਰੀਏ ਤਾਂ ਸਤਲੁਜ ਦੀ, ਤਾਂ ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ। ਤਾਂ ਇਹਨਾਂ ਦੋਨਾਂ ਦਾ ਸੁਮੇਲ ਹੋ ਕੇ ਹਰੀਕੇ ਹੈਡ ਤੋਂ ਅੱਗੇ ਜਿਹੜਾ ਕਿ ਫਿਰੋਜ਼ਪੁਰ ਏਰੀਆ ਦੇ ਵਿੱਚ ਸਤਲੁਜ ਦਰਿਆ ਜਿਹੜਾ ਪਹੁੰਚਦਾ ਹੈ, ਤੇ ਜਿਸ ਦੇ ਨਾਲ ਕਾਫੀ ਜਿਹੜੀ ਤਬਾਹੀ ਜਿਹੜੀ ਕਿ ਮੱਚਦੀ ਹੈ। ਇਸ ਨਾਲ ਪਾਣੀ ਦਾ ਪੱਧਰ ਦੀ ਗੱਲ ਕਰੀਏ ਤਾਂ ਪਾਣੀ ਦਾ ਪੱਧਰ ਇੱਕ ਵਾਰ ਘਟਣ ਤੋਂ ਬਾਅਦ ਵਿੱਚ ਕਿਸਾਨਾਂ ਨੂੰ ਕੁਛ ਜ਼ਰੂਰ ਰਾਹਤ ਮਿਲੀ ਸੀ, ਪਰ ਫਿਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਤੋਂ ਲੈ ਕੇ ਫਿਰ ਦੁਬਾਰਾ ਤੋਂ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ। ਪਰ ਅੱਜ ਦੀ ਜਿਹੜੀ ਮੌਜੂਦਾ ਸਥਿਤੀ ਤਾਂ ਅੱਜ ਕਰੀਬ ਜਿਹੜਾ ਕਿ ਦੱਸਿਆ ਜਾ ਰਿਹਾ ਹੈਗਾ ਹੋਰ ਪਾਣੀ ਵਧਣ ਦੀ ਜਿਹੜੀ ਕਿ ਸੰਭਾਵਨਾ ਹੈਗੀ। ਕਰੀਬ ਤੇ ਕਰੀਬ ਜੇ ਜਿੰਨਾ ਦੱਸਿਆ ਜਾ ਰਿਹਾ ਉਸ ਹਿਸਾਬ ਦੇ ਪਾਣੀ ਆਉਂਦਾ ਤਾਂ ਹੋ ਸਕਦਾ ਹੈ ਕਿ ਕਈ ਹੋਰ ਵੀ ਪਿੰਡਾਂ ਨੂੰ ਵੀ ਜਿਹੜਾ ਕਿ ਨੁਕਸਾਨ ਹੋ ਸਕਦਾ ਹੈ ਜੀ।
ਕੀ ਕੁਝ ਜਿਹੜੇ ਨੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਜਾਣਕਾਰੀ ਹੈ ਕੁਝ ਸਿਮਰਨ ਸਿੱਧੂ ਇਸ ਨੂੰ ਲੈ ਕੇ?
ਹਾਂ ਜੀ, ਸੁਰੱਖਿਆ ਦੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਜਿਹੜਾ ਪਹਿਲਾਂ ਤਾਂ ਇੱਕ ਵਾਰ ਕੁੰਭਕਰਨੀ ਨੀਂਦ ਸੁੱਤਾ ਹੋਇਆ, ਜਿਸ ਤੋਂ ਬਾਅਦ ਦੇ ਵਿੱਚ ਜਦੋਂ ਮੀਡੀਆ ਦੇ ਵਿੱਚ ਜਿਹੜਾ ਵੀ ਖਬਰਾਂ ਨਿਊਜ਼ ਜਿਹੜੇ ਨਸ਼ਰ ਹੋਣ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਜੀ ਕੁੰਭਕਰਨੀ ਨੀਂਦ ਜ਼ਰੂਰ ਜਾਗਿਆ। ਪਰ ਹੁਣ ਦੀ ਗੱਲ ਕਰੀਏ ਤਾਂ ਹੁਣ ਪ੍ਰਸ਼ਾਸਨ ਜਿਹੜਾ ਕਿ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਣਾ ਉਹਨਾਂ ਦੇ ਨਾਲ ਤਾਲਮੇਲ ਵੀ ਕਰ ਰਿਹਾ, ਤਾਂ ਕੋਈ ਵੀ ਜਿਹੜੇ ਪੁਖਤਾ ਪ੍ਰਬੰਧ ਨੇ ਉਹ ਕੀਤੇ ਜਾ ਰਹੇ ਨੇ ਜੀ।
ਤੇ ਇਸ ਦੇ ਨਾਲ ਹੀ ਜ਼ਿਆਦਾਤਰ ਆਪਾਂ ਜੇ ਗੱਲ ਕਰੀਏ ਸਿਮਰਨ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ, ਕਿਉਂਕਿ ਆਸ-ਪਾਸ ਦੇ ਜਿਹੜੇ ਇਲਾਕੇ ਨੇ, ਚਾਹੇ ਉਹ ਬਿਆਸ ਦਰਿਆ ਹੋਵੇ, ਸਤਲੁਜ ਦਰਿਆ ਹੋਵੇ ਜਾਂ ਭਾਖੜਾ ਹੋਵੇ, ਤੇ ਆਸ-ਪਾਸ ਦੇ ਇਲਾਕਿਆਂ ਤੇ ਇਸ ਦਾ ਅਸਰ ਜਿਹੜਾ ਜ਼ਿਆਦਾ ਦੇਖਣ ਨੂੰ ਮਿਲੇਗਾ, ਕਿਉਂਕਿ ਇਸ ਦੇ ਨਾਲ ਹੀ ਅਗਰ ਪਾਣੀ ਦਾ ਪੱਧਰ ਵੱਧਦਾ ਤਾਂ ਨੀਵੇਂ ਇਲਾਕਿਆਂ ਦੇ ਵਿੱਚ ਅਸਰ ਵੀ ਇਸ ਦਾ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ।
ਹਾਂ ਜੀ ਮਨਪ੍ਰੀਤ, ਦੱਸ ਦਈਏ ਕਿ ਜਿਹੜਾ ਸਤਲੁਜ ਤੇ ਬਿਆਸ ਦਰਿਆ ਨੇ, ਇਹਨਾਂ ਦੋਨਾਂ ਦਾ ਸੁਮੇਲ ਹੋ ਜਾਂਦਾ ਹਰੀਕੇ ਆ ਕੇ। ਹਰੀਕੇ ਹੈਡ ਤੋਂ ਪੱਤਨ ਤੋਂ ਅੱਗੇ ਜਿਹੜਾ ਇੱਕ ਸਤਲੁਜ ਦਰਿਆ, ਇੱਕੋ ਸਤਲੁਜ ਦਰਿਆ ਜਿਹੜਾ ਆਉਂਦਾ, ਕਿਉਂਕਿ ਦੋਨਾਂ ਦਾ ਸੁਮੇਲ ਹੋਣ ਕਰਕੇ ਫਿਰੋਜ਼ਪੁਰ ਦੇ ਏਰੀਏ ਨੂੰ ਤਾਂ ਜਿਹੜਾ ਹੜ੍ਹਾਂ ਦੀ ਮਾਰ ਦੇ ਹੇਠ ਜਿਹੜਾ ਤਾਂ ਆਉਂਦਾ। ਅਸੀਂ ਗੱਲ ਕਰਦੇ ਧੀਰਾ, ਘਾਰਾ, ਨਿਹਾਲਾ, ਲਵੇਰਾ, ਟੱਲੀ ਕਲਾਮ, ਬੰਡਾਲਾ ਏਰੀਏ ਦੇ ਪਿੰਡ ਜਿਹੜੇ ਨੇ, ਇਹ ਖਾਸ ਤੌਰ ਤੇ ਜ਼ਿਆਦਾਤਰ ਇਹ ਪਿੰਡ ਜਿਹੜੇ ਪ੍ਰਭਾਵਿਤ ਆਉਂਦੇ ਨੇ, ਕਿਉਂਕਿ ਇਹ ਪਿੰਡ ਜਿਹੜੇ ਨੇ ਪਿੰਡਾਂ ਦੇ ਵਿੱਚ ਵੀ ਪਾਣੀ ਪਹੁੰਚ ਜਾਂਦਾ। ਅਸੀਂ ਜ਼ਿਲ੍ਹੇ ਫਿਰੋਜ਼ਪੁਰ ਦੇ ਅਸੀਂ ਹੋਰ ਗੱਲ ਕਰੀਏ ਗੱਟੀ ਏਰੀਏ ਤੇ, ਤਾਂ ਗੱਟੀ ਏਰੀਏ ਦੇ ਵਿੱਚ ਅਜਿਹੇ ਪਿੰਡ ਨੇ ਜਿਹੜੇ ਸਤਲੁਜ ਦਰਿਆ ਦੇ ਕੰਢੇ ਨੇ। ਇੱਕ ਕਾਲੂ ਵਾਲਾ ਪਿੰਡ ਐਸਾ ਪਿੰਡ ਹੈ ਜਿਸ ਤੇ ਦੋ ਸਾਈਡਾਂ ਤੇ ਜਿਹੜਾ ਕਿ ਆਪਣਾ ਪਾਕਿਸਤਾਨ ਤੇ ਭਾਰਤ ਦੀ ਜਿਹੜੀ ਸਰਹੱਦ ਲੱਗਦੀ ਹੈ, ਤਾਂ ਦੂਸਰੀਆਂ ਦੋ ਸਾਈਡਾਂ ਦੀ ਗੱਲ ਕਰੀਏ ਤਾਂ ਉੱਥੇ ਸਤਲੁਜ ਜਿਹੜਾ ਦਰਿਆ ਜਿਹੜਾ ਦੋ ਪਾਸੇ ਵਿਚਕਾਰ ਉਹ ਪਿੰਡ ਘਿਰਿਆ ਹੁੰਦਾ ਹੈ। ਜ਼ਿਆਦਾਤਰ ਉਸ ਪਿੰਡ ਨੂੰ ਕਾਫੀ ਮਾਰ, ਉਹ ਕਰੀਬ ਉਹ ਪਿੰਡ ਜਿਹੜੇ ਨੇ ਉਹ ਛੱਡਣ ਨੂੰ ਜਿਹੜੇ ਕਿ ਮਜਬੂਰ ਹੋਏ ਹੋਏ ਨੇ ਇਸ ਸਮੇਂ ਜੀ।
ਤੇ ਇਸ ਦੇ ਨਾਲ ਹੀ ਬਹੁਤ ਸਾਰੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਜਾ ਰਹੀ ਹੈ ਕਿ ਅਗਰ ਇਸੇ ਤਰ੍ਹਾਂ ਸਿਮਰਨ ਬਾਰਿਸ਼ ਹੁੰਦੀ ਰਹੀ ਤਾਂ ਅਸਰ ਜਿਹੜਾ ਹੈ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ, ਪਾਣੀ ਜਿਹੜਾ ਜ਼ਿਆਦਾ ਭਰ ਸਕਦਾ ਹੈ ਤੇ ਉੱਤੇ ਖਤਰਾ ਜ਼ਿਆਦਾ ਹੋ ਸਕਦਾ ਹੈ ਇਸ ਨੂੰ ਲੈ ਕੇ।
ਹਾਂ, ਅਸੀਂ ਦੱਸੀਏ ਜਿਸ ਤਰ੍ਹਾਂ ਪਿਛਲੇ ਸਾਲ ਦੀ ਗੱਲ, ਸੌਰੀ ਪਿਛਲੇ ਤੋਂ ਪਿਛਲੇ ਸਾਲ 2023 ਦੀ ਗੱਲ ਕਰੀਏ ਤਾਂ 2023 ਦੇ ਵਿੱਚ ਵੀ ਇਸੇ ਤਰ੍ਹਾਂ 15 ਅਗਸਤ ਨੂੰ ਜਿਹੜਾ ਕਿ ਪਾਣੀ ਵਧਣਾ ਸ਼ੁਰੂ ਹੋਇਆ ਸੀ, ਤਾਂ ਉਸ ਤੋਂ ਬਾਅਦ ਵਿੱਚ ਕਰੀਬ ਡੇਢ ਮਹੀਨਾ ਜਿਹੜਾ ਲਗਾਤਾਰ ਇਹ ਜਿਹੜਾ ਕਿ ਪਾਣੀ ਚੱਲਦਾ ਰਿਹਾ ਸੀਗਾ, ਤਾਂ ਉਸ ਦੇ ਨਾਲ ਕਾਫੀ ਜਿਹੜਾ ਬਹੁਤ ਜ਼ਿਆਦਾ ਫਿਰੋਜ਼ਪੁਰ ਏਰੀਆ ਦੇ ਵਿੱਚ ਵੀ ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਰ ਜਿੱਥੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਉਹ ਦਿਖਾਈ ਉਹੀ ਜਿਹੜੇ 2023 ਦੇ ਵਿੱਚ ਉਹ ਹਾਲਾਤ ਜਿਹੜੇ ਬਣਦੇ ਹੋਏ ਦਿਖਾਈ ਦੇ ਰਹੇ, ਕਿਉਂਕਿ ਬਰਸਾਤਾਂ ਦੀ ਗੱਲ ਕਰੀਏ ਤਾਂ ਪਹਾੜੀ ਏਰੀਆ ਦੇ ਵਿੱਚ ਵੀ ਲਗਾਤਾਰ ਬਰਸਾਤਾਂ ਹੋ ਰਹੀਆਂ ਨੇ, ਦਰਮਿਆਨੀ ਏਰੀਆ ਦੇ ਵਿੱਚ ਵੀ ਜਿਹੜੀਆਂ ਹੋ ਰਹੀਆਂ ਨੇ, ਤਾਂ ਮੈਦਾਨੀ ਏਰੀਆ ਦੇ ਨਾਲ ਨਾਲ ਜਿਹੜਾ ਕਿ ਬੱਦਲ ਜਿਹੜਾ ਜ਼ਿਆਦਾ ਫਟਣ ਦੇ ਕਾਰਨ ਉਸ ਚੀਜ਼ ਦਾ ਜਿਹੜਾ ਜ਼ਿਆਦਾ ਜਿਹੜਾ ਖਮਿਆਜਾ ਜਾਂ ਭੁਗਤਣਾ ਤਾਂ ਜ਼ਿਆਦਾ ਪੈ ਰਿਹਾ ਜੀ।
ਜੀ। ਫਿਰੋਜ਼ਪੁਰ ਦੇ ਵਿੱਚ ਕੀ ਕੁਝ ਹਾਲਾਤ ਨੇ ਸਿਮਰਨ?
ਹਾਂ, ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਇਸ ਸਮੇਂ ਜ਼ਿਆਦਾਤਰ ਅਜੇ ਤੱਕ ਜਿਹੜਾ ਪਾਣੀ ਦਾ ਪੱਧਰ ਜ਼ਰੂਰ ਲਗਾਤਾਰ ਵੱਧ ਰਿਹਾ, ਪਰ ਇਹਨਾਂ ਨਾਲ ਫਸਲਾਂ ਦਾ ਜ਼ਿਆਦਾ ਨੁਕਸਾਨ ਹੋਇਆ। ਤਾਂ ਕਰੀਬ 3 ਪਿੰਡ ਹੈਗੇ ਨੇ, ਸੌਰੀ ਜਿਹੜੇ ਨੇ ਆਪਣਾ ਇਹ ਚੜ੍ਹਦੇ ਵਾਲੀ ਸਾਈਡ ਤੇ 3 ਪਿੰਡ ਹੈਗੇ ਨੇ, ਜਿਹੜਾ ਨਿਹਾਲਾ, ਲਵੇਰਾ, ਧੀਰਾ ਘਾਰਾ, ਟੱਲੀ ਗੁਲਾਮ ਹੈ, 3 ਪਿੰਡ ਜ਼ਿਆਦਾਤਰ, ਤੇ ਬੰਡਾਲਾ, ਸੌਰੀ ਬੰਡਾਲਾ 4 ਪਿੰਡ। ਤੇ ਉਸ ਤੋਂ ਬਾਅਦ ਜਿਹੜਾ ਹਰੀਕੇ ਹੈਡ ਜਿਹੜਾ ਆਉਂਦਾ ਅੱਗੇ, ਜਿੱਥੇ ਸ਼ਹੀਦ ਭਗਤ ਸਿੰਘ ਰਾਜ ਸਮਾਧ ਹੈਗੀ ਜਿਹੜੀ, ਉਹ ਸਮਾਧ ਦੇ ਨਜ਼ਦੀਕ ਉੱਥੇ ਏਰੀਆ ਦੇ ਵਿੱਚ ਵੀ ਕਰੀਬ 8 ਤੋਂ 10 ਪਿੰਡ ਨੇ ਜਿਹੜੇ ਉਹ ਇਸ ਚੀਜ਼ ਦੇ ਨਾਲ ਕਾਫੀ ਪ੍ਰਭਾਵਿਤ ਹੋ ਰਹੇ ਆ ਜੀ।
ਜੀ। ਵਧੇਰੀ ਜਾਣਕਾਰੀ ਦੇ ਲਈ ਸਿਮਰਨ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਅੱਜ ਵੱਖ-ਵੱਖ ਮੰਤਰੀਆਂ ਦੇ ਵੱਲੋਂ ਜਿਹੜਾ ਜਾਇਜ਼ਾ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਲਿਆ ਜਾਵੇਗਾ।